ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਦਾ ਆਪਣਾ ਵਲੌਗ ਹੈ ਜੀ, ਬਈ ਪਤਾ ਨਹੀਂ ਏਜੰਟ ਪਾਗਲ ਹੋਏ ਫਿਰਦੇ ਆ ਕਿ ਅਸੀਂ ਪਾਗਲ ਆ। ਆ ਦੋਵੇਂ ਮਸ਼ੀਨਾਂ ਦੇਖੋ ਤੁਸੀਂ, ਇੱਕ ਪਿੱਛੇ ਆਪਣੀ ਜੱਸੀ ਖੜੀ ਆ। ਦੋਵੇਂ ਮਸ਼ੀਨਾਂ ਇੱਕ ਖੇਤ 'ਚ ਬੁਲਾ ਲਈਆਂ ਇਹਨਾਂ ਨੇ। ਦੋ ਏਜੰਟ ਨੇ ਅਲੱਗ-ਅਲੱਗ ਪਿੰਡਾਂ ਦੇ।
इसका कटर मत लगाओ, उसी को चालू कर दो। बात हो गई।
इसको इसको फिर क्या करेंगे?
इसको शंभू से बात करो। हेलो,
कौन करे शंभू से बात?
हाँ, उनको तुमने लगा लिया कटर, वो चालू कर लो।
ਉਹ ਤਾਂ ਕਹਿੰਦੇ ਇੱਕੇ ਵਾਂ 'ਚ ਦੋਵੇਂ ਮਸ਼ੀਨਾਂ ਭਜਾ ਲੈਂਦੇ, ਮੈਨੂੰ ਤਾਂ ਫੋਨ ਕਰਦੇ।
ए?
ਆਪਣੇ ਪਾ ਮੈਨੂੰ ਤਾਂ
ਪਤਾ ਤਾਂ ਨਹੀਂ ਆ ਜਦੋਂ ਨਾ ਬੇਟੀ ਖੜੀ ਜਾਣਾ ਇਹੋ ਅਸੀਂ ਵੜਨ ਇੱਧਰ ਮਸ਼ੀਨ ਤੁਸੀਂ ਮਗਰ ਲਈ ਜਾਂਦੇ ਜੀ।
ਇਹ ਫੜੀ ਇਹ ਫੜੀ ਦਾ ਮਸ਼ੀਨ ਲਾਣਾ ਹੁੰਦਾ।
ਕਿ
ਇਹ ਫੜੀ ਦਾ ਮਸ਼ੀਨ ਲਾਣਾ ਹੁੰਦਾ, ਜਾਣਦੇ।
ਉਹੀ ਗੱਲ ਹੋਈ ਖੜੀ, ਹੋਰ ਕੀ ਹੈ।
ਮਗਰ ਤੁਸੀਂ ਆ ਚੁੱਕੇ ਜੀ।
ਇਹ ਫੋਕੀ ਜਾਨ।
ਸਾਨੂੰ ਯਾਰ ਹੁਣ ਕੀ ਪਤਾ ਕਿਹੜੇ ਪਾਸੇ ਜਾਂਦਾ।
ਆਈ ਹਮ ਤਾਂ ਉੱਥੇ ਨਹੀਂ ਹੂੰ ਕਾਇਮ ਤੇਰੀ ਆਏ ਹੁੰਦੇ ਨੇ।
ਮੈਂ ਆਪਣੀ ਆਪਣੀ ਮਸ਼ੀਨ ਤਾਂ ਅੱਗੇ ਚੱਲੀ।
ਕਿ
ਉਹ ਅੱਛੀ ਨਾ ਵਿੱਚ ਨੇ, ਮੈਂ ਅੱਛੀ ਨਾ ਵਿੱਚ ਹਿਰਦੇ ਲਾਏ।
ਹੈਂ? ਹੁਣ ਕੀ ਕਰਨਾ ਜੀ?
ਹੁਣ ਕੀ ਕਿਹਾਂ ਠੋਕਣੇ ਦੋ ਯਾਰ ਕੀ।
ਹੁਣ ਤੈਨੂੰ ਲੱਗਦਾ ਆਪਾਂ ਪਾਗਲ ਹੋਏ ਫਿਰ ਕਿ ਇਹ ਪਾਗਲ ਨੇ?
ਇਹ ਆਪਾਂ ਵੀਡੀਓ ਮਸਲਾ ਬਣ ਜਾਂਦਾ, ਦੋਵੇਂ ਠੋਕਣੇ ਇੱਕ ਚ।
ਹੈਂ? ਨਹੀਂ, ਪਾਗਲ ਤੇ ਇਹ ਨਾ ਨਾ ਕਿ ਆਪਾਂ
ਆਂਦਾ ਬੰਦੇ ਬਰਾਬਰ ਮਸ਼ੀਨ ਚਲਾਣੀ ਜਾਂਦਾ। ਅਸੀਂ ਕਰਨਾ, ਮੈਨੂੰ ਨਹੀਂ ਪਤਾ ਸੀ ਵੀ ਸੱਚੀ ਕੰਮ ਬਣਾਈ ਫਿਰਦਾ ਹੈ।
ਹੂੰ ਤਾਂ ਇਹ ਰਾਤੀ ਆਂਦਾ ਹੈ। ਨਹੀਂ ਆਈ ਪਾਗਲ ਇਹ ਕੌਣ ਹੈ?
ਪਾਗਲ ਆਪਾਂ ਹੀ ਨੇ ਕੋਲ ਹੈ।
ਨਹੀਂ, ਆਪਾਂ ਨਹੀਂ ਪਾਗਲ, ਚਲੋ ਇਹ ਨੇ ਤੇ ਇਹ ਚਲੋ ਹੁਣ ਤਾਂ ਨੇ ਉਹ ਇੱਕ ਮਸ਼ੀਨ ਚਲਾ ਲਿਆ ਠਾਲ ਦੋ ਤੇ ਇਹਨਾਂ ਨੂੰ ਤੇਲ ਜਿਹੜਾ ਪੰਜ ਸੱਤ ਸੌ ਦਾ ਬਲਾ, ਉਹ ਕੌਣ ਜ਼ਿੰਮੇਵਾਰ ਇਹਦਾ?
ਉਹ ਕੌਣ ਦੇਵੇਗਾ?
ਹਾਂ।
ਆਹ ਤਾਂ ਲਾਲੇ ਬੂਟ ਤੇ ਖੜੇ ਦੋਵਾਂ ਨੇ।
ਹੂੰ ਆ ਜਾ, ਉੱਥੇ ਆ ਜਾ, ਉਧਰ ਆ ਜਾ ਮਾੜਾ ਜਾ। ਉਹ ਕੌਣ ਸੀ ਗਾੜੀ ਚਾਲੂ ਕਰਨੀ ਹੈ?
ਫਿਰ ਇੱਕ ਚਲਾ ਲਾ, ਕੀ ਹੈ, ਖੜੀ ਰਹਿਣ ਦੋ।
ਦੋਨੋਂ ਚਾਲੂ ਕਰੋ।
ਉਹ ਉਹ ਕੋਣੀ ਦੋਨੋਂ ਦੋਨੋਂ ਠੋਕਣੇ, ਦੋਨੋਂ ਦੋਨੋਂ ਇੱਕੋ ਮੈਂ ਦੋਨੋਂ ਇੱਕੋ ਮੈਂ ਦੋਨੋਂ ਠੋਕਣੇ ਆ।
तो दोनों ही कर ला, निकल जाएंगे फिर उधर।
दोनों को क्यों डीजल जला रहे हो यार?
डीजल जल तो गया जो जलना था रास्ते।
एंट्री कैसे करेंगे? दोनों को आधा एंट्री
एंट्री आप फिफ्टी फिफ्टी हो जाएगा तुम्हारा, आधा आधा हो जाएगा यार।
एक ही अच्छा रहेगा।
ਹਲਾ ਨਾ ਮੈਂ ਤੇਰਾ ਹਲਾ ਸਾਰਾ ਤੇ ਤੇਰਾ।
जो दो तुम्हारा कमीशन बनेगा आधा आधा हो जाएगा। वो भी गाड़ी आ गई, डीजल जला के आए हैं वो भी ना आते तो फिर तो कोई बात नहीं थी।
फोन नहीं लगाया इन्होंने, फोन लगा देते ना, इधर आ रही गाड़ी में, फोन तो लगाया नहीं, ऐसे आ गई
फोन तो लगाना चाहिए इनने।
ਮਾਰੇ ਸਾਡੇ ਕੋ
गाड़ी।
ਅਸੀਂ
ਕਿਆ ਮਾਲੂਮ
ये ये सबसे ज्यादा गलती भाई किसकी है?
ਕਰਨੇ ਆ, ਅਸੀਂ ਕਰਨੇ ਆ,
वो कटवाने वाले ना कटवाने वाले की है।
उनकी गलती है क्या? हाँ,
ਅਸੀਂ ਕਰਨੇ ਨਾ ਤੂੰ ਤੂੰ ਚੋਂ ਬਣਾ ਦੇਣਾ, ਤੂੰ ਚੋਂ ਬਣਾ ਦੇਣਾ, ਤੂੰ ਚੋਂ ਬਣਾ ਦੇਣਾ।
उसने शंभू को ही बोल दिया, तेरे को ही बोल दिया। यही बात ने उसको भी बोल दिया तो तुम्हारे को भी बोल दिया आके।
चलो अब तो चालू करो यार, अपने पास दूसरा काम है यार, लगाओ यार, चालू करो,
चल करो चालू, तुम ही करो चालू।
ਆਇਆ ਚੱਲ ਇੱਧਰ, ਤੁਸੀਂ ਤੂੰ ਚੋਂ ਬਣਾਉਣੇ ਆਇਓ ਦੋਵੇਂ ਨੇ।
नहीं नहीं चलाओ यार, उधर जाओ।
चालू करो यार, चलो चलो यार, दूसरा काम भी है अपन को।
पम्मा ले आए बल वर्मा वर्मा ला के लाओ।
कर मार को यार, उसको चालू करो, वो वाला काटना, इसके साइड वाला, वो उसके साइड वाला
आ वटना ये काटना वर्मा उत्थे ला लिया केड़ा वो जो सामने। कहाँ से गाड़ी जाओगे?
गाड़ी यहाँ से इसके पास में होगी जाएगी।
तुलसी के बीच में।
हाँ, क्या ये
ਉੱਥੇ ਵਰਮਾ ਲਾ ਲਈ।
ਉਹ ਮੈਂ ਮਸ਼ੀਨ ਤੂੰ ਲਾਈ ਉਥੇ ਉਹ ਗਰਬਣ ਜੀ ਕਿੰਨੇ ਲਾਈ?
महबूब कौन जाएगा मशीन?
ਸਾਰੇ ਤੁਸੀਂ ਨਹੀਂ ਆਏ।
ਕੱਲ ਲਾਈ ਫਿਰ। ਤੁਹਾਡੇ ਕੰਮ ਨੇਗੇ ਉਹ ਜਿਹੜੇ ਹੋਰ ਤੁਹਾਡੇ ਕੰਮ ਨੇਗੇ।
ਕਿਹੜੇ ਆਪ ਹੀ ਆਪਣੇ ਜਾ ਵੇਖੀ ਕੁੜੀ ਟਾਪ ਚਾਹੀਦਾ, ਪੁੱਛ ਲੈਣਾ।
ਚਲਾਓ ਮਸ਼ੀਨਾਂ ਦੋਵੇਂ ਚਲਾਓ, ਭੁੱਖੇ ਆਪਾਂ ਵੀ ਅੱਜ ਮਰਾਂਗੇ ਮੈਂ।
ਅਸੀਂ ਤਾਂ ਖਾ ਕੇ ਆਏ, ਅਸੀਂ ਖਾ ਕੇ ਆਏ ਰੋਟੀਆਂ ਸਰਾਵਾਂ ਅਸੀਂ ਵਿਆਹ ਦੀ ਗੱਲ।
ਹੂੰ ਅਸੀਂ ਰਾਹੁਲ ਕੋਲ ਮੰਗਾਣੇ ਆ, ਸਾਡੇ ਹੱਥ ਲੈ ਹੀ ਕੋਈ ਨਹੀਂ, ਸਾਡੇ ਹੱਥ ਲੈ ਹੀ ਕੋਈ ਨਹੀਂ। ਬਣੇ ਭੈਣੇ।
ਤੇ ਹੁਣ ਫੈਸਲਾ ਹੋਇਆ ਜੀ ਇਹਨਾਂ ਦਾ, ਦੋਵੇਂ ਮਸ਼ੀਨਾਂ ਇੱਕ ਖੇਤ 'ਚ ਚੱਲਣਗੀਆਂ। ਵਿੱਘੇ ਗਣੇ ਛੇ ਤੇ ਸੱਤ ਸੱਤ ਲੀਟਰ, ਸੱਤ ਸੱਤ ਦਾ ਤੇਲ ਬਲਿਆ ਜਿੱਥੋਂ ਆਈਆਂ ਨੇ ਮਸ਼ੀਨਾਂ। ਪਾਓ ਪਾਓ, ਉਹ ਆਪਦੇ ਕਮਿਸ਼ਨ ਨੂੰ ਰੋਈ ਜਾਂਦੇ ਆ, ਇੱਕ ਚਲਾਓ ਗੱਡੀ, ਇੱਕ ਮਾਹ ਕੀ ਕਰਨੀ ਹੁਣ, ਇੱਕ ਤਾਂ ਖੜੀ ਰਹੂਗੀ। ਤੇ ਹੁਣ ਆਪਣੇ ਚੱਲਣੀ ਦੋਵੇਂ ਮਸ਼ੀਨਾਂ, ਇੱਕ ਤਾਂ ਸਾਹਮਣੇ ਉਹ ਵੱਢਣਾ ਪਲਾਟ ਹੈ, ਉਹਦੇ ਵਿੱਚੇ ਦੋਵੇਂ ਚਲਾਵਾਂਗੇ। ਤੇ ਬੰਦੇ ਸਾਡੇ ਵੀ ਇਦਾਂ ਦੇ ਹੀ ਆ ਕਿ ਇਹਨਾਂ ਨੇ ਕੋਈ ਪੁੱਛਿਆ ਦੱਸਿਆ ਨਹੀਂ ਕਿ ਕਿੱਥੇ ਜਾ ਰਹੇ ਕਿੱਥੇ ਨਹੀਂ ਜਾ ਰਹੇ। ਉਹ ਹੋਰ ਪਿੰਡ 'ਚ ਹੀ ਮਸ਼ੀਨ ਆਪਣੀ ਹੋਰ 'ਚ ਸੀ। ਇਹ ਇੰਨਾ ਦਿਮਾਗ ਖਰਚ ਕੀਤਾ ਜੀ ਇਹਨਾਂ ਏਜੰਟਾਂ ਨੇ ਅੱਜ, ਪੁੱਛੋ ਨਾ ਤੁਸੀਂ ਅੱਜ ਕੀ ਲਾ ਦੋ। ਉਹ ਪਿੱਛੇ ਦੂਜੀ ਮਸ਼ੀਨ ਆਉਂਦੀ ਆ, ਦੋਵੇਂ ਬੁਲਾ ਕੇ ਤੇ ਹੁਣ ਇੱਥੇ ਇੱਕੇ ਥਾਂ ਲੱਗਣੀਆਂ ਦੋਵੇਂ। ਇੱਕ ਆਹ ਪਲਾਟ ਵੱਢਣਾ ਤੇ ਸ਼ਾਇਦ ਆ ਵੀ ਵੱਢਣਾ ਵੇ। ਆਇਓ ਆਇਓ ਆਇਓ, ਤੁਹਾਡੀ ਕਹਾਰ ਰਹਿੰਦੀ, ਆਇਓ ਪਿੱਛੇ। ਤੇ ਗੱਲ ਹੈ ਜੀ, ਹੁਣ ਅੱਜ ਪੁੱਛਿਆ ਰੇਟ ਆਪਾਂ ਇਹਨਾਂ ਨੂੰ, ਇੱਕ ਏਜੰਟ ਦਾ ਮੈਂ ਅੱਠ ਸੌ ਚਲਾਉਂਦਾ ਪਿਆ ਤੇ ਇੱਕ ਦਾ ਮੈਂ ਸੱਤ ਸੌ ਚਲਾਉਂਦਾ ਪਿਆ। ਇਹਨਾਂ ਬੰਦਿਆਂ ਨੂੰ ਪੁੱਛਣ ਵਾਲਾ ਹੋਵੇ ਵੀ ਦੋ ਮਸ਼ੀਨਾਂ ਇਕੱਠੀਆਂ ਚੱਲ ਰਹੀਆਂ ਨੇ, ਸਾਂਝਾ ਕੰਮ ਹੈ, ਇੱਕ ਬੰਦਾ ਸੱਤ ਸੌ ਨੂੰ ਚਲਾਉਂਦਾ ਪਿਆ ਤੇ ਇੱਕ ਅੱਠ ਸੌ ਨੂੰ ਚਲਾਉਂਦਾ ਪਿਆ। ਤੇ ਇਹਨਾਂ ਬਾਰੇ ਹੁਣ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਜੇ ਵੀ ਇਹਨਾਂ ਨੂੰ ਕਿਹੜੀ ਚੀਜ਼ ਦੀ ਘਾਟ ਹੈ। ਤੇ ਆ ਵੀ ਪਿੱਛੇ ਆ ਰਿਹਾ, ਪੂਰੇ ਜ਼ੋਰਾਂ ਤੇ ਆ ਬੰਦੇ। ਤੇ ਵਿੱਘੇ ਹੈਗੇ ਨੇ ਛੇ, ਮਸ਼ੀਨਾਂ ਆ ਗਈਆਂ ਦੋ, ਅੱਠ ਸੌ ਦਾ ਇੱਕ ਦਾ ਤੇਲ ਫਾਲਤੂ ਬਲਿਆ। ਤੇ ਕਿਉਂਕਿ ਸਾਨੂੰ ਤਾਂ ਥੋੜਾ ਇੱਥੋਂ ਨੇੜਾ ਪੈਂਦਾ ਸੀ, ਇੱਥੇ ਲਾਗੇ ਹੀ ਆ, ਪੰਜ ਸੌ ਦਾ ਸਾਡਾ ਵੀ ਖਰਾਬ ਹੋਇਆ। ਹੁਣ ਉਹ ਆਂਦੇ ਇੱਕ ਚਲਾਵਾਂ, ਹੁਣ ਇੱਕ ਨਹੀਂ, ਹੁਣ ਦੋਵੇਂ ਚਲਾਵਾਂਗੇ। ਤੁਸੀਂ ਅੱਧੇ ਤੇ ਵੰਡ ਲਿਆ ਆਪਸ ਵਿੱਚ ਦੋਵੇਂ। ਇੱਥੋਂ ਮਸ਼ੀਨਾਂ ਪਕੜਨੀ ਜੀ, ਆਹ ਪਲਾਟ ਕੱਟਣਾ ਆਹ ਵਾਲਾ ਸਾਹਮਣੇ, ਤੇ ਪੂਰੇ ਰੈਡੀ ਹੋ ਰਿਹਾ ਹੌਲੀ ਹੌਲੀ। ਉਹ तुम दोनों में से गलत कौन है? किस किसने बात की जिम्मेदार से है राहुल?
मैं तो ऊपर जाएगा यार, आएगा दोपहर बाद में।
हो, किसने बात की पहले
चाय की बनेगी क्या
काय की
ये काटने की?
ये तो माता चार पांच दिन हुकला के लिए बात करी। आज तो सुबह का फोन आया,
ए, सबने बात कर रखी है, पता नहीं यार।
हाँ, नहीं, तुम तुम्हारी गलती किसकी है?
मैंने
सुबह का फोन आया, लंबर ही बता दी।
इन्होंने फोन नहीं लगाया यार अपने पास, अपनी गाड़ी नहीं लाते होंगे।
मेरे पास तो सुबह का फोन आ रहा है, ये सामने वाला खेत का ये ये कि गौ
अच्छा, तेरे पास आया फोन?
आया था मेरे पास, मेरे पास चार चार दिन हो गए चूतिया का मुंह तो उसको बोला जिसका कट रहा उसको है ना, अभी उसकी माधव तो चूतिया है वो,
वो तो बोल रहा है कि फोन नहीं आया नहीं, वो तो बोल रहा
अच्छा अच्छा जा डरिया वे किवें एक
उसने फोन नहीं लगाया, इसने फोन नहीं लगाया, किसी ने मेरे पास फोन नहीं लगाया।
वो ओ बब्बू के माँ होगी बात, बोल दिया मैंने तो बोल दिया कि बोला आप कहो तो बोला मैं गाड़ी खड़ी कर दूं, मेरे से इतने पैसे नहीं ले रहे क्यों?
ना चाह ही। क्या क्या बोला?
बोल बोल दिया कि मिट्टू बोल रहा है सात सौ में, बोले हाँ सात सौ में चला रहा मैं तो।
क्या बात हुई है? क्या बोला?
तुम जब तुमने जमे तो चलाओ, मेरे यहाँ गाड़ियाँ ज़्यादा होगी, मेरे यहाँ गाड़ियाँ चल रही नहीं है। अब मैं तो खुटी, तुम्हारा राहुल के तुम्हारे कैसे चल रही गाड़ी?
ठीक है, क्या
तुम्हारा राहुल तू कैसे चला रहा?
दोनों दोनों गाड़ी रेट सेम ही चलेगा, दोनों गाड़ी
हाँ, वो तो नहीं बोल रहा कि दोनों गाड़ी के फिर गाड़ी एक एक रेट नहीं देगा दोनों को।
नहीं, यह गाड़ी गुल वालों से यहाँ आई है तो ऊपर को बोल देना चाहिए इधर का मैं काट देता।
हम्म हाँ, तेरे को उधर लगा देते।
दोनों गाड़ी एक ही है ना।
इस बच्चे की सोगा मैंने मालूम नहीं कि तेरी गाड़ी नागू के नहीं
चलो अब चलने दो, जो जो
थोड़ा का जो आन के खेत में बैठोगे राहुल के कह दे मन सोरा का मन मालूम कौन के राहुल की गाड़ी यहाँ नागू के चले मार यूं के रात को बंदा का फोन आई रहो आप क्या आगे तो रात को तीस बीघा काटना नहीं बोल रहा, रात का तीस बीघा बेटी की गाड़ी है।
जो भी होगा सब ठीक है, चलने दो, अब चलने दो। हम्म ऐसा है। हम्म बस सही है। चलो ठीक है, अब चलने दो। ठीक है राहुल।
चार सौ के हिसाब से रेट अठारह कितना साढ़ा पाँच बीघा बता रहा है वो, साढ़ा पाँच बीघा बता रहा है।
कितना खेत तो ज़्यादा है,
देखो खेत देख लो,
खेत ज़्यादा है।
ओ तुम उधर लग रहे हो, तुम इधर लग रहे हो।
ਨੂੰ ਕੰਬਾਈਨਾਂ ਆਪਾਂ ਹੀ ਇੱਕ ਖੇਤ 'ਚ ਚਲਾਈਆਂ ਨੇ, ਬਾਕੀ ਪੈਸਾ ਬਚੇ ਚਾਹੇ ਨਾ ਬਚੇ, ਸਵਾਦ ਬਹੁਤ ਆ ਰਿਹਾ ਹੈ। ਤੇ ਸਵਾਦ ਆ ਰਿਹਾ ਹੈ ਕਿ ਐਮਪੀ ਨਜ਼ਾਰਾ ਸਾਰਿਆਂ ਨੂੰ ਹੀ ਆਊਗਾ, ਕਿਉਂਕਿ ਐਮਪੀ ਦੇ ਵਿੱਚ ਕਿ ਕੰਮ ਮਸ਼ੀਨ ਬਹੁਤ ਆ ਗਈ ਆ ਤੇ ਖਰਚੇ ਖੁਰਚੇ ਮਾੜੇ ਮੋਟੇ ਪੂਰੇ ਹੋਣੇ ਆ। ਵੀ ਉਹ ਬਚਤ ਬੁਚਤ ਵਾਲੀ ਕੋਈ ਗੱਲ ਨਹੀਂ, ਕਮਾਈ ਨਹੀਂ ਹੈਗੀ ਵੀ ਆਪਾਂ ਕਮਾਈ ਕਰਾਂਗੇ, ਉਹ ਗੱਲ ਤੁਸੀਂ ਭੁੱਲ ਜਾਓ। ਤੇ ਅੱਗੇ ਤੋਂ ਹਿਸਾਬ ਕਿਤਾਬ ਲਾ ਕੇ ਆਇਆ ਜੀ ਐਮਪੀ 'ਚ। ਤੇ ਏਜੰਟ ਹੁਣ ਲੜੀ ਜਾਂਦੇ ਆਪਸ ਵਿੱਚ, ਉਹਨਾਂ ਦਾ ਮੇਰੇ ਸੇ ਬਾਤ ਹੋਈ, ਉਹਨਾਂ ਮੇਰੇ ਸੇ ਚਾਰ ਦਿਨ ਬਾਅਦ ਪਹਿਲੇ ਹੋਈ, दूसरा ना मेरे को अभी बात हुई है, मैं गाड़ी ला रहा हूँ। अब मैं हमने ये फैसला किया कि दोनों एक खेत में चलेंगे गाड़ी। फोरमैन आए किधर चले? मशीन मार की गा तुम कर अब मोटरसाइकिल ले, चावल तो ले जा, वो अपना मोटरसाइकिल ले जा और चावल यार, ਚਾਵਲ ਤਾਂ ਖਾਈਏ ਭਾਈ ਨਾ, ਵੀ ਭੁੱਖੇ ਥੋੜਾ ਮਰਨਾ ਆਪਾਂ।
ਤੇ ਚਾਹ ਲਈ ਆਵਾਂਗਾ। ਮੇਰੀ ਗੱਲ ਅਸਲ ਕੀ ਦੂਜਾ ਕੀ ਖਾਓ ਤੇ ਕਿੰਨੇ ਨਾਲ ਚਲੋ
ਕਿਵੇਂ ਤੁਸੀਂ ਕਿਹਦੇ ਨਾਲ ਖਾਧੇ ਜੀ?
ਮੈਂ ਚਾਹ
ਅਸੀਂ ਵੀ ਚਾਹ ਨਾ ਖਾ ਲਾਂ, ਚਾਹ ਬਣਾਈ ਲਵੀਂ, ਬਣਾ ਲਿਆ ਨਹੀਂ ਹੋਰ ਜੇ ਲਿਆ ਬਣਾ ਕੇ ਜਲਦੀ ਆਈ ਆ ਤੇ ਵੱਡਾ ਜਾਣਾ ਹੁਣੇ।
ਬਣਾ ਲਾਂ ਚਾਹ ਫਿਰ ਆਪਾਂ ਤੇ ਪੀਤੀ ਕਿਹੜੀ ਆਪਣੇ ਨਾਲ ਹੈ।
ਉਹੀ ਗੱਲ ਹੈ। ਚਲੋ ਹੂੰ ਕੀ
ਸਵੇਰੇ ਸੱਤ ਵਜੇ ਆ ਗਿਆ ਮੇਰੇ ਕੋਲ ਹੈ। ਆਦਾ ਅਭੀ ਕਰ ਅਭੀ ਕਰ।
ਉਹੀ ਗੱਲ ਹੁਣ ਭਾਵੇਂ ਇੱਕ ਤਾਂ ਰੇਟ ਉਹ ਕੁਝ ਦੇ ਰਹੇ ਨੇ, ਇੱਕ ਭਾਵੇਂ ਤੇਲ ਬਲ ਬਲ ਗਿਆ ਮਸ਼ੀਨ ਦੇ ਅਗਲਾ ਫਾਲਤੂ।
ਇੱਕ ਤਾਂ ਫਾਲਤੂ ਡੀਜ਼ਲ ਬਲ ਗਿਆ।
ਚਲੋ ਜੋ ਜਿਹੜਾ ਕੁਝ ਬਚਾ ਵੇਖੀ ਜਾਊਗੀ ਆਪੇ, ਠੀਕ ਹੈ ਕਿ ਨਹੀਂ? ਤੇ ਬਾਕੀ ਆ ਜਾ ਰਹੀਆਂ ਦੋਵੇਂ ਮਸ਼ੀਨਾਂ। ਫੋਰਮੈਨ ਬਾਈਸ ਤੋਂ ਨਾ ਹੋਵੇ ਸਵਾਦ, ਬਾਕੀ ਬਹੁਤ ਆਈ ਜਾਂਦਾ ਦੋਵੇਂ ਮਸ਼ੀਨਾਂ ਲੱਗੀ ਦਾ ਹਨਾ, ਪੈਸਾ ਬਚੇ ਜਾਂ ਨਾ ਬਚੇ। ਹਾਂ, ਇੱਕ ਤਾਂ ਇੱਧਰ ਦੇ ਲੈ ਮੋੜ ਮੋੜ ਕੇ ਇੱਕ ਉਹ ਅਜੇ ਹੌਲੀ ਹੌਲੀ ਚੱਲਿਆ ਤੈਨੂੰ। ਬੰਦੇ ਜੀ ਹੁਣ ਡਰਾਈਵਰਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਇਹਨਾਂ ਦੀ ਵਢਾਈ ਕਿਹੜੇ ਹਿਸਾਬ ਨਾਲ ਕਰਨੀ, ਕਿਹੜੇ ਕਿਵੇਂ ਕਰਨੀ ਇਹ ਖੇਤ ਦੀ। ਉਹ ਬੰਦਾ ਸਾਡਾ ਇੱਧਰ ਨੂੰ ਦੱਬੀ ਤੁਰਿਆ ਆਉਂਦਾ ਆ, ਇੱਧਰ ਨੂੰ ਦੱਬੀ ਆਉਂਦਾ। ਇਹਨਾਂ ਬਾਰੇ ਜ਼ਰੂਰ ਦੱਸਿਆ ਕਮੈਂਟ ਵਿੱਚ, ਇਹੋ ਡਰਾਈਵਰਾਂ ਬਾਰੇ ਕੀ ਕਹਿਣਾ ਚਾਹੁੰਦਾ ਕਹਿਣਾ ਚਾਹੁੰਦੇ ਜੀ ਇਹੋ ਡਰਾਈਵਰਾਂ ਬਾਰੇ, ਇਹਨਾਂ ਦਾ ਵੀ ਕੁਝ ਦੱਸਿਆ ਜੀ। ਇੱਕ ਤਾਂ ਉਹ ਇੱਧਰ ਨੂੰ ਲੱਗਿਆ ਡੱਠਿਆ, ਇੱਧਰ ਨੂੰ ਐਸ ਲੋਟ, ਦੂਜਾ ਇੱਧਰ ਨੂੰ ਲੱਗਿਆ।
ਇਹਨਾਂ ਬਾਰੇ ਜ਼ਰੂਰ ਕਮੈਂਟ 'ਚ ਦੱਸਿਆ ਇਹ ਬੰਦੇ ਕਿੰਨੇ ਕਾਇਮ ਨੇ, ਦੋਵੇਂ ਡਰਾਈਵਰ ਘੈਂਟ ਨੇ ਕਿ ਇੱਕ ਘੈਂਟ ਇਹਨਾਂ ਚੋਂ। ਹੁਣ ਇਹ ਨਹੀਂ ਪਤਾ ਵੀ ਇਹ ਇਹ ਵੱਟਾਂ ਦੇ ਹਿਸਾਬ ਨਾਲ ਵੱਢੀ ਆਉਂਦਾ ਜਾਂ ਉਹ ਵੱਟਾਂ ਦੇ ਹਿਸਾਬ ਨਾਲ ਵੱਢੀ ਆਉਂਦਾ। ਆ ਇੰਨੀਆਂ ਕੁ ਵੱਟਾਂ ਮੇਰੇ ਖਿਆਲ 'ਚ ਐ ਪਾਈਆਂ ਹੋਈਆਂ ਤੇ ਉਨੀਆਂ ਕੁ- ਉਹ ਇੱਕ ਤੇ ਅਹ, ਉਹ ਸਾਹਮਣੇ ਆ ਰਹੀ ਆ, ਉਹ ਇੱਧਰ ਨੂੰ ਆ ਰਹੀ ਆ, ਆ ਇੱਧਰ ਨੂੰ ਜਾ ਰਿਹਾ। ਇਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ ਵੀ ਕੀ ਕਰਦੇ ਆ ਕੀ ਨਹੀਂ ਕਰਦੇ। ਭਿਆਨੇ ਬਹੁਤ ਆ ਬਾਕੀ ਦੋਵੇਂ ਹੀ। ਉਹ ਪਿੱਛੇ ਪਿੱਛੇ ਕਰਨਾ ਵਿੱਚ ਨਾ ਕੋਈ ਠੋਕਾ। ਹੁਣ ਇਹ ਕਿਹੜਾ ਰਾਹ ਮੰਨ ਲਿਆ ਇਹਨਾਂ ਨੇ, ਦੱਸੋ ਯਾਰ। ਉਹ ਇਹਨਾਂ ਬਾਰੇ ਤੁਸੀਂ ਕੀ ਕਹੋਗੇ ਯਾਰ ਬਾਈ ਜੀ? ਉਹ ਪਹਿਲਾਂ ਤਾਂ ਇਹ ਲੋਟ ਇਹਨਾਂ ਨੇ ਵੱਢਿਆ ਆ, ਦੇਖੋ ਇੱਧਰੋਂ ਮਦਰੇ ਰੋਡ ਆ, ਹੁਣ ਇਹਨਾਂ ਨੇ ਕੰਮ ਲੰਮਾ ਚਲਾਤਾ, ਇੱਕ ਇੱਧਰ ਨੂੰ ਦੱਬਿਆ ਹੁੰਦਾ, ਇੱਕ ਲੰਮਾ। ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਤੇਲ ਤੂਲ ਪੂਰਾ ਕਰਦੇ ਫਿਰਦੇ, ਕੀ ਕਰਦੇ ਆ ਇਹ। ਮੈਨੂੰ ਲੱਗਦਾ ਤੇਲ ਡੀਜ਼ਲ ਹੀ ਪੂਰਾ ਕਰਦੇ ਫਿਰਦੇ ਆ। ਇਹਨੂੰ ਬਾੜ ਹਾਂ, ਇਹ ਗਲਤ ਬੰਦਾ ਤਾਂ ਮੈਨੂੰ ਆਹ ਲੱਗਦਾ, ਆਹ ਵਾਲਾ ਮਸਾੜੂ ਵਾਲਾ ਬਿੱਲੀ, ਉਹ ਬੰਦਾ ਸਹੀ ਲੱਗਦਾ ਕਿਉਂਕਿ ਵੱਟਾ ਐ ਲੋਟ ਨੇ, ਉਹ ਲੰਮੀ ਮਸ਼ੀਨ ਚਲਾਈ ਆਉਂਦਾ, ਉਧਰ ਕੋਈ ਵੱਟ ਨਹੀਂ, ਇੱਧਰ ਹੋਏ ਵੱਜਦੇ ਆ। ਤੇ ਬਾਕੀ ਤੁਸੀਂ ਕਮੈਂਟ 'ਚ ਦੱਸਿਆ ਮੈਨੂੰ ਗਲਤ ਬੰਦਾ ਕਿਹੜਾ। ਗਲਤ ਤਾਂ ਮੈਨੂੰ ਆਹ ਹੀ ਲੱਗਦਾ ਆ ਗੋਰੀ ਵੀ ਵੱਟਾਂ ਵਾਲੇ ਪਾਸੇ ਨੂੰ ਦੱਬੀ ਆਉਂਦਾ ਤੇਜ਼ ਕਰਕੇ ਤੇ ਉਹ ਲੰਮੇ ਚਲਾਈ ਆਉਂਦਾ ਜਿੱਧਰ ਨੂੰ ਵੱਟ ਲੰਬੀ ਆ। ਤੇ ਹੁਣ ਗੋਰੀ ਨੂੰ ਮਾੜਾ ਮੋਟਾ ਹੱਥ ਉੱਥੇ ਮਾਰਿਆ ਵੀ ਐ ਲੰਮਾ ਕਰ ਇਹਨੂੰ, ਇਦਾਂ ਨਾ ਚਲਾ। ਇਹ ਹੁਣ ਲੰਮਾ ਹੋਤਾ, ਇਹਨੇ ਮਸ਼ੀਨ ਵੀ ਦਿੱਤੀ ਆ ਖਿੱਚ। ਤੇ ਹੁਣ ਉਹ ਪਤਾ ਨਹੀਂ ਕਿੱਧਰੋਂ ਆਊਗਾ, ਉਹਦਾ ਵੀ ਕੋਈ ਸਮਝ ਲੱਗੇ ਵੀ ਕਿਹੜੇ ਪਾਸੋਂ ਆਉਂਦਾ ਉਹ ਬੰਦਾ। ਚਲੋ ਜੀ, ਉਹਨੇ ਪਿੱਛਾ ਮੋੜ ਲਈ ਉੱਥੋਂ। या तुम्हारे के इन तुम्हारे हैं ते दो गाड़ी कैसे बुला ली आपने?
हाँ, हमारे। हाँ, वही बुला ली। दोनों आ गई, दोनों दोस्त है, हम काटे तो हम ही काटे, दोनों डाल दो।
क्यों बुलाई? अच्छा, वो बोलता मैंने काटनी, वो बोलता मैंने काटनी है।
हाँ बस।
तब तुमने किसी को नाराज नहीं किया, दोनों लगा दी गाड़ी।
दोनों ले आए तो
हमारा थोड़ा सा नुकसान हो गया, हमारा डीजल एक गाड़ी का फालतू चल गया रास्ते वाला।
क्या? कोई बात नहीं, इधर चलेगी और
अच्छा, और काटना कहाँ?
और आगे काटना है और
ये नहीं काटना ये
ये थोड़ा गीला है अभी।
ओ पक्का है, बीच बीच में तो बहुत अच्छा है, कटवा लो ये भी। अब तो गाड़ी आई हुई है, मौसम खराब हो रहा है ऊपर से।
नहीं, मौसम खराब है यार।
हाँ चलो ठीक है फिर।
तो होगा ही क्या वीडियो में?
ਭਜਾਉਂਦੇ ਆ ਜੀ ਇੱਕ ਦੂਜੇ ਨੂੰ ਵੇਖ ਵੇਖ ਕੇ ਬਹੁਤ ਜ਼ਿਆਦਾ ਬੜੇ ਖੁਸ਼ ਨੇ ਅੱਜ। ਇੱਕ ਤਾਂ ਆ ਗਈ ਜੀ ਵੱਢ ਕੇ ਤੇ ਦੂਜੀ ਮਗਰੇ ਤਿਆਰ ਆ ਰਹੀ ਹੈ। ਆਪਾਂ ਸਾਢੇ ਪੰਜ ਵਜੇ ਵੱਢ ਆ, ਛੇ ਵਜੇ। ਤੇ ਹੁਣ ਬੰਦੇ ਪਤਾ ਨਹੀਂ ਆਰਾਮ ਰੂਮ ਕਰਨਗੇ, ਰੈਸਟ ਵਗੈਰਾ ਕਰਨਗੇ ਤੇ ਜਾਂ ਕੋਈ ਵੱਢ- ਦੇਖਦੇ ਆ ਕੀ ਕਰਦੇ ਆ, ਵੱਢਣ ਵੁੱਢਣਗੇ ਕਿ ਰੈਸਟ ਕਰਨਗੇ, ਕਿਉਂਕਿ ਕੰਮ ਹੁਣ ਰੈਸਟ ਵਾਲੇ ਮੈਨੂੰ ਤਾਂ ਲੱਗਦਾ ਅੱਜ। ਉਹ ਇੱਕੋ ਹੀ ਤੀਹ ਵਿੱਘੇ, ਉਹ ਤੀਹਾਂ ਵਿੱਘਾ ਉਹੀ ਏਜੰਟ ਉਹੀ ਆਂਦਾ ਸੀ ਤੇ ਉਹੀ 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 ਉੱਥੇ ਭੇਜਦਾ ਸੀ ਵੀ ਤੀਹ ਵਿੱਘੇ ਉਹੀ ਵੱਢਣੇ, ਦੂਜਾ ਆਂਦਾ ਉਹੀ ਵੱਢਣੇ ਨੇ। ਇੱਥੇ ਆ ਕੇ ਉਹ ਲਾਈਆਂ ਦੇ ਨਾਲ ਪੈ ਗਿਆ ਰੌਲਾ, ਆਂਦਾ ਮੈਨੂੰ ਨੇ ਆਖਿਆ, ਆਂਦਾ ਮੈਨੂੰ ਆਖਿਆ ਉਹਨੇ। ਇੱਕ ਆਪਣਾ ਏਜੰਟ ਅੱਠ ਸੌ ਚਲਾ ਰਿਹਾ, ਇੱਕ ਚਲਾ ਰਿਹਾ ਸੱਤ ਸੌ ਚ, ਕੰਮ ਸਾਡਾ ਇਕੱਠਾ ਹੀ ਏ। ਤੇ ਇੱਕ ਏਜੰਟ ਨੇ ਅੱਠ ਸੌ ਚ ਗੱਲ ਕੀਤੀ ਸੀ, ਉਹ ਫਿਰ ਕਰਕੇ ਉਹਨੇ ਦੂਜੇ ਨੂੰ ਕਹਿਤਾ ਤੂੰ ਵੱਢ ਜਾ ਮੇਰੇ ਸੱਤ ਸੌ ਨੂੰ। ਆਹ ਕੰਮ ਚੱਲਿਆ ਖੜਾ ਇੱਥੇ। ਤੇ ਬਾਕੀ ਕਮੈਂਟ 'ਚ ਤੁਸੀਂ ਦੱਸਿਆ ਐਮਪੀ ਬਾਰੇ, ਐਮਪੀ ਆਉਣ ਬਾਰੇ ਕੀ ਵਿਚਾਰ ਨੇ, ਵੀ ਕਿਸੇ ਨੇ ਆਉਣਾ ਤਾਂ ਉਹਦੇ ਬਾਰੇ ਇਹ ਵੀ ਦੱਸਿਆ ਵੀ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ ਐਮਪੀ ਦੇ ਵਿੱਚ।
ਇਹਨਾਂ ਦਾ ਉਹਦਾ ਟਿਕਾਣਾ ਲਿਆ ਲੱਭ ਤੇ ਇਹਦੇ ਬਾਰੇ ਕਿਵੇਂ ਹਾਂ। ਇੱਧਰ ਇੱਕ ਵਾਰੀ ਬੰਦ ਕਰ। ਬੇੜੀ ਖੜੀ ਦਾ ਮਸ਼ੀਨ ਆਪਣੀ ਖੜੀ ਹੈ, ਜਦੋਂ ਬੇੜੀ ਖੜੀ ਜਾਂ ਆਪਣੀ ਮਸ਼ੀਨ ਖੜੀ ਹੈ ਉੱਥੇ ਫਿਰ ਉਹ ਹੀ ਵੱਢ ਲਵਿਆ।
ਉਹੀ ਤਾਂ ਗੱਲ ਏ।
ਇਹ ਤੇਲ ਨਜਾਇਜ਼ ਬਲਵਾਇਆ ਇਹਨਾਂ ਨੇ।
ਬਸ ਇਹਨਾਂ ਦੋਵਾਂ ਪਿਓ ਪੁੱਤਰਾਂ ਨੂੰ।
ਇਹ ਐਵੇਂ ਇਹ ਆਂਦੇ ਨੇ ਬਸ ਇਹ ਖੜੀ ਪੰਪ ਹੈਗਾ ਇਹਨਾਂ ਦਾ ਕੀ ਫਿਰਦੇ ਨੇ ਇਹ ਝੂੜੇ ਮਾਈਆਂ ਬਣਾਈ ਫਿਰਦੇ ਨੇ।
ਹਾਂ, ਉਹੀ ਗੱਲ ਇਹਨਾਂ ਨੂੰ ਕਿ ਬਚੇ ਚਾਹੇ ਨਾ ਬਚੇ।
ਹੁਣ ਇੱਥੋਂ ਚੱਲਣੀ ਆ, ਉਹ ਕਿੱਥੇ ਜਾਣੀ ਫਿਰ ਮਸ਼ੀਨ?
ਇੱਕ ਨੇ ਸੱਤ ਸੌ ਚ ਆਖਿਆ, ਇਹਦੇ ਬੁੱਢੇ ਨੇ ਤਾਂ ਮੈਂ ਹੀ ਅੱਠ ਸੌ ਚਲਾਈ ਖੜੇ ਤੇ ਇਹ ਵੀ ਪੰਡੇ ਹੋਣੇ ਆ। ਉਹ ਥਾਂ ਕਿੰਨਾ ਹੋਵੇਗਾ ਤੇਰੇ ਹਿਸਾਬ ਨਾਲ?
ਹਾਂ ਨਾ ਘੱਟ ਤੋਂ ਘੱਟ
ਕਿੰਨਾ?
ਚਾਰ ਕਿਲੋ ਟੁੱਟਿਆ ਹੈਗਾ।
ਅੱਠ ਵਿੱਘੇ ਥਾਂ ਹੈ, ਸਾਢੇ ਪੰਜ ਦੱਸਦਾ ਪਿਆ, ਉਧਰ ਵੀ ਮਾ ਤਿੰਨ ਸੌ ਵਿੱਘਾ ਵੜਿੰਦਾ ਪਿਆ। ਆਰ ਸਾਹਿਬ ਜਿਹੜੇ ਮਸ਼ੀਨਾਂ ਲੈਣ ਗਏ ਪੰਜਾਬ 'ਚ ਤੇ ਉਹਨੂੰ ਦੱਸਣੇ ਮਿੰਟੀ ਮਿੰਟੀ ਕਰੀ ਆਪਾਂ ਕਿ ਤੇਲ ਪੂਰੇ ਕਰਨੇ ਨੇ। ਉਹ ਥਾਂ ਕਿੰਨਾ ਹੋਵੇਗਾ? ਅੱਠ ਅੱਠ ਵਿੱਘੇ ਹੈਗਾ ਕਿ ਨਹੀਂ?
ਓਏ ਬਿੱਟੂ, ਇੱਧਰ ਉਹ ਹਾਂ ਤਗੜਾ ਆਇਆ, ਮੈਂ ਉੱਥੇ ਹਟ ਗਈ ਫਿਰ ਵੀ ਉਹ ਹਾਂ ਤਗੜਾ, ਦੋ ਟਰਾਲੀ ਗਈਆਂ ਨੇ।
ਹਾਂ, ਕੀ ਕਿਹੜਾ ਤਗੜੇ ਨੇ ਕੀ ਦੋ ਵਿੱਘੇ ਦੋ ਟਰਾਲੇ ਭਰੀ ਜਾਂਦੇ ਨੇ ਇਹਨਾਂ ਵਾਸਤੇ ਇੱਕ ਵਿੱਘਾ ਤੇ ਜਾਂ ਇੱਕ
ਨਹੀਂ, ਮੈਂ ਕਿਹੜਾ ਇੱਥੇ ਇਹ ਕਿਹੜਾ ਤਗੜਾ ਘੇਰਾ ਹੈ?
ਕਿਹੜਾ ਕੀ ਪਤਾ ਕਿਹੜਾ ਤੇ ਕਿਹੜਾ ਨਹੀਂ ਹੈਗਾ।
ਆਓ ਜੀ ਚਲਾਣੀ ਮਸ਼ੀਨ ਇੱਕ ਵਾਰ ਗੇੜਾ ਲਾ ਤੇ ਫਿਰ ਜਾਵਾਂ।
ਉਹ ਉਹ ਉਹਦੇ ਅੰਡਰ 'ਚ, ਉਹਦੇ ਅੰਡਰ 'ਚ।
ਕਮਿਸ਼ਨ ਤੋਂ ਵੀ ਮਿਲਣਾ ਕਿ ਇਹਨੂੰ ਫੜ ਦੇਣਾ ਇਹਨਾਂ ਨੂੰ?
ਕਿਹਨੂੰ?
ਇਹਨਾਂ ਫੜ ਦੇਣਾ ਹੈ ਦੋਨੋਂ ਨੂੰ ਮਿਲਣਾ, ਕੱਟੇ ਫੜਦੇ ਰਹਿਣੇ।
ਉਹੀ ਗੱਲ ਆ, ਉੱਥੇ ਲੈ ਚੱਲਣੇ ਆਪਾਂ ਦੋਵੇਂ ਲੈ ਚੱਲਣੇ। ਪੁੱਛਣਾ ਕਿੰਨਾ ਵਿੱਘੇ ਉੱਥੇ ਗਾ।
ਇੱਧਰ ਆ ਬਿੱਟੂ, ਕੰਮ ਕੰਮ ਕੋਨੀ ਗਾ, ਇੰਨੀ ਮਿਲਦਾ ਕਰਦਾ ਹੁੰਦਾ ਮੈਂ ਦਾ ਕੰਮ ਕੋ ਮੇਰਾ ਕਹੇਗਾ ਕੋਨੀ ਹੁੰਦਾ।
ਹਾਂ, ਕਿਵੇਂ? ਕੌਣ ਨਹੀਂ ਹੈਗਾ ਜੋ ਤੰਗ ਕੀਤੀ ਫਿਰਦਾ। ਆਪਾਂ ਤਾਂ ਪੰਗਾ
ਉੱਥੋਂ ਮਸ਼ੀਨ ਲੈਂਦੀ ਸੀ, ਇੱਥੇ ਕੱਢਦੀ ਪਿੱਛੇ ਦਾ
ਆਪਾਂ ਪੰਗਾ ਹੀ ਲਿਆ। ਉਹ ਆਂਦਾ ਮੇਰੇ ਨਾਲ ਗੱਲ ਹੋਈ, ਆਂਦਾ ਮੇਰੇ ਨਾਲ ਗੱਲ ਹੋਈ ਹੈ। ਵੱਡਾ ਫੋਰਮੈਨ ਗਿਆ। ਜਿਵੇਂ ਹੁਣ ਇੱਥੇ ਮਸ਼ੀਨਾਂ ਦੋ ਚੱਲੀਆਂ ਦੋਵੇਂ ਕਰੇ, ਤੈਨੂੰ ਕੋਈ ਸਮਝ ਆਈ ਜਾਂ ਨਹੀਂ ਆਈ ਇਹਦੇ ਬਾਰੇ?
ਸਮਝ ਤਾਂ ਬੜੀ ਆਈ, ਪਰ ਮੈਨੂੰ ਇਹਨਾਂ ਦੀ ਸਮਝ ਨਹੀਂ ਆ ਰਹੀ ਦੋਵਾਂ ਦੀ, ਇਹ ਕਰਦੇ ਕੀ ਨੇ।
ਹਾਂ, ਇੱਕ ਦਾ ਇੱਧਰ ਨੂੰ ਤੇ ਇੱਕ ਇੱਧਰ ਨੂੰ। ਇਹ ਆਪਾਂ ਤੇ ਬਣਾਈ ਫਿਰ ਘੇਰਾ ਮੱਲੀ ਫਿਰਿਆ।
ਹਾਂ, ਆਓ ਆਓ ਉਹ ਮਾੜਾ ਥੋੜਾ ਡਰਦਾ ਦੂਜਾ ਡਰਾਈਵਰ ਜੱਸੀ ਮਸ਼ੀਨ ਵਾਲਾ।
ਕਿਹੜਾ ਪੰਮਾ?
ਹਾਂ ਹਾਂ, ਇਹਨੇ ਇਹ ਡਰਦਾ ਨਹੀਂ, ਇਹਨੇ ਬੜੀ
ਉਹ ਡਰਦਾ ਮਸ਼ੀਨ ਭਜਾਉਂਦਾ ਨਹੀਂ ਡਰ ਕੇ, ਉਹ ਹੌਲੀ ਚਲਾਉਂਦਾ ਥੋੜੀ। ਹਾਂ, ਇਹ ਡਰਦਾ ਨਹੀਂ ਕਿਉਂਕਿ ਮੈਂ ਫਿਰ ਤੈਨੂੰ ਮੈਂ ਦੱਸਾਂ, ਗੁੱਲਾ ਤੁਹਾਡਾ ਥੱਲੇ ਡਿੱਗਾ ਪਿਆ, ਉੱਕ ਤੇ ਦਾ ਕੇ ਵੇਖੋ ਇੱਕ ਵਾਰੀ ਵੇਖ ਆਏ। ਉਹ ਗੁੱਲਾ ਨਹੀਂ, ਉਹ ਉੱਤੇ ਉੱਤੇ ਹੁੱਕ ਤੇ ਵੇਖ ਮਾੜਾ ਜਾ ਕੇ ਕਿਹੜਾ ਗੁੱਲਾ ਟੰਗਾ ਪਿਆ।
ਗੁੱਲਾ ਸੀ ਵੀਰੇ ਉੱਥੇ ਡਾਂਗਰੀ ਦਾ।
ਜਾ ਲੱਭ ਗਿਆ ਗੁੱਲਾ?
ਹਾਂ ਹਾਂ, ਉੱਤੇ ਪਿਆ ਆ ਸੀਗਾ।
ਉੱਤੇ ਪਿਆ ਸੀ, ਹੁੱਕ ਤੇ ਪਿਆ ਸੀ ਗੁੱਲਾ, ਨਿੱਕੇ ਨਿੱਕੇ ਨਾਲ ਪਿੰਨਾਂ ਵੀ ਬੜੀਆਂ ਪਈਆਂ ਉੱਤੇ ਉਹ ਗੋਲੀਆਂ। ਆ ਜਿਹੜਾ ਬੈਰਿੰਗ ਕੱਲ ਤੋੜਿਆ ਜੇ, ਉਹਦਾ ਥੱਲੇ ਆਇਆ। ਇਧਰ ਆਇਆ ਆ, ਤੈਨੂੰ ਸਮਝਾਵਾਂ ਮੈਂ। ਮਸ਼ੀਨ ਕਿਹੜੇ ਕਿਹੜੇ ਚਲਾਈ? ਹਾਂ, ਦੂਜਾ ਹੀ ਚ ਹੀ ਫੁੱਲ ਲੱਗ ਮਾੜੀ ਮੋਟੀ। ਉਹ ਜਿਹੜਾ ਕੱਲ ਬੈਰਿੰਗ ਤੋੜਿਆ ਸੀ ਤੁਸੀਂ ਸੱਟ ਨਾਲ ਆ, ਉੱਤੇ ਉਹ ਗੋਲੀਆਂ ਪਈਆਂ ਸੀ, ਜਮਾਂ ਨਹੀਂ ਡਿੱਗੀਆਂ, ਇੱਕ ਇੱਕ ਵੀ ਨਹੀਂ ਗੋਲੀ ਡਿੱਗੀ ਹੁੱਕ ਦੇ ਉੱਤੇ। ਵੇਖ ਕਿੰਨੇ ਹੋਏ ਵੱਜੇ ਹੋਣਗੇ। ਇੱਧਰ ਮੁਕਰੀ ਮਾੜਾ ਜਾ, ਕਿੰਨੇ ਹੋਏ ਵੱਜੇ ਨੇ, ਕਿੰਨੀਆਂ ਵੱਟਾਂ ਲੰਘੀਆਂ ਨੇ ਹੁੱਕ ਦੇ ਉੱਤੇ।
ਹੋਇਆ ਕੀ?
ਜਿਹੜੇ ਗੋਲੀਆਂ ਪਈਆਂ ਸੀ ਕੱਲ ਤੋੜਿਆ ਨਹੀਂ ਬੈਰਿੰਗ, ਨਿੱਕੇ ਗੋਲੀ ਕਿੰਨੀਆਂ ਹੈਗੀਆਂ ਸੀ ਹੁੱਕ ਦੇ ਉੱਤੇ, ਉਵੇਂ ਪਈਆਂ ਰਹੀਆਂ ਨੇ।
ਉਹ ਬੜੀਆਂ ਕੱਢਦੀਆਂ ਮੈਂ।
ਹਾਂ, ਹੁਣ ਚੁੱਕ ਲਿਆ ਇਹਨੇ।
ਹੋਇਆ ਕੀ?
ਉਹ ਹੈਗਾ ਸੀ ਤੈਨੂੰ ਪਤਾ ਲੱਗ।
ਹਾਂ, ਵੀ।
ਡਰਾਈਵਰ ਤੂੰ ਵੀ ਤੈਨੂੰ ਪਤਾ ਸਮਝਣਾ ਚਾਹੀਦਾ।
ਹਾਂ, ਗੋਲੀਆਂ ਬੜੀਆਂ ਪਈਆਂ ਸੀ ਤੇ ਉਹ ਹਾਰੀਆਂ ਡਿੱਗ ਪਈਆਂ ਜੀ, ਪਈਆਂ ਨੇ ਮੈਂ ਹਿੱਸੇ ਤੇ ਪਈਆਂ ਨੇ। ਇੰਨੇ ਬੈਗ ਤੋੜੇ ਕੱਲ ਆਇਆ ਸੱਟਾਂ ਮਾਰ ਮਾਰ ਕੇ। ਗੋਲੀਆਂ ਨੂੰ ਕੀ, ਗੋਲੀਆਂ ਨੂੰ ਕੀ ਕਰਨਾ ਸੀ ਤੁਸੀਂ?
ਆ ਦਸ ਤੱਕ ਟੈਨਸ਼ਨ ਵਾਲੀ ਬਾਤ ਤੇ ਵੱਜੀ ਵੀ ਤੇ ਵੱਜੀ ਕਰਨ ਦਿੱਤੀ ਤੇ ਵੱਜੀ ਵੀ ਸੀ।
ਇਹ ਹੈ ਕੀ
ਨਹੀਂ ਨਹੀਂ ਵੱਜੀ ਤਾਂ ਨਹੀਂ ਗਈ।
ਗੋਲੀਆਂ ਦੀ ਗੱਲ ਕਰਨਾ ਜੀ, ਨਿੱਕੇ ਨਿੱਕੇ
ਉਹ ਗੁੱਲਾ ਗੁੱਲਾ ਟਿਕਾਣ ਹੋਰ ਕੀ ਇਹ ਲੈਣ ਤੱਕ
ਉਹ ਗੁੱਲਾ ਤਾਂ ਉਹ ਟੰਗ ਰੱਖਿਆ ਉੱਥੇ।
ਇਹਨਾਂ ਨੂੰ ਜੀ ਸਮਝ ਨਹੀਂ ਆਉਂਦੀ ਕੀ ਕਹਿੰਦੇ ਪਏ। ਆਪਣੇ ਜਿਹੜੇ ਵੀਰ ਮਸ਼ੀਨ ਵਾਲੇ ਉਹ ਤਾਂ ਸਮਝ ਗਏ ਹੋਣੇ ਆ ਵੀ ਕੀ ਇਹਨਾਂ ਨੂੰ ਮੈਂ ਸਮਝਾਇਆ, ਤੇ ਇਹ ਫਿਰ ਵੀ ਡਰਾਈਵਰ ਹੈ ਜਾਂ ਫੋਰਮੈਨ ਹੈ, ਇਹਨੂੰ ਨਹੀਂ ਸਮਝ ਆਈ ਮੈਨੂੰ ਕੀ ਕੀ ਗੱਲ ਆਂਦਾ ਪਿਆ, ਸਮਝ ਇਹਨੂੰ ਵੀ ਨਹੀਂ ਆਈ। ਇਹਨੂੰ ਫਿਰ ਇਹਨੂੰ ਵੀ ਕੈਮਰਾ ਕੱਟ ਕੇ ਬੰਦ ਕਰਕੇ ਵੀਡੀਓ ਨੂੰ ਦੱਸਿਆ, ਇਹਨੂੰ ਸਮਝ ਲੱਗੀ।
ਮੈਨੂੰ ਸਮਝ ਲੱਗ ਗਈ, ਪਰ ਮੈਨੂੰ ਆਉਣੇ ਲੱਗ ਗਈ।
ਤੇ ਇਹਨੂੰ ਅਜੇ ਵੀ ਕਿਹੜਾ ਬੈਗ ਨੇ ਤੋੜਾ, ਕਿਹੜੇ ਗੋਲੀਆਂ ਖਿਲਰੀਆਂ ਪਈਆਂ ਨੇ, ਇਹਨੂੰ ਨਹੀਂ ਕੋਈ ਸਮਝ ਲੱਗੀ।
फोन दो, फोन लगा दो, मेरे पापा को कितनी देर हो गई।
ਤੇ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਵੀ ਆਪਾਂ ਕੀ ਕਿਹਾ ਹੁੱਕ ਦੇ ਬਾਰੇ, ਹੁੱਕ ਦੇ ਹਿੱਸੇ ਦੇ ਬਾਰੇ ਮੈਂ ਵੀ ਇੱਥੇ ਕਿਹੜਾ ਨਾਲ ਬੈਰਿੰਗ ਤੋੜਾ ਤੇ ਕਿਹੜੀਆਂ ਗੋਲੀਆਂ ਉੱਤੇ ਪਈਆਂ ਨੇ। ਤੇ ਹੁਣ ਤੁਹਾਨੂੰ ਮਿਲਦਾ ਆਪਾਂ ਚੈੱਕ ਕਰ ਰਿਹਾ ਗੋਲੀਆਂ ਬਾਰੇ ਕਿਹੜੀ ਗੋਲੀ ਨਿੱਬ ਨਿੱਬ ਕੇ ਵੇਂਦਾ,
ਮੈਨੂੰ ਲੱਗ ਗਈ ਸਮਝ।
ਅਜੇ ਵੀ ਨਿੱਬ ਨਿੱਬ ਕੇ ਵੇਂਦਾ। ਉਹਨਾਂ ਤੇਰੇ ਗੋਲੀਆਂ ਖਾ ਇੱਧਰ ਆ, ਫਿਰ ਹੁਣ ਵੀਡੀਓ ਜ਼ਰੂਰ ਪ੍ਰਚਾਰ ਕਰਾ ਲਈ। ਭਾਜੀ ਕੈਮਰਾ ਬੰਦ ਕਰਕੇ ਨੂੰ ਗੋਲੀਆਂ ਵਿਖਾਉਣ ਲੱਗੇ ਵੀ ਕਿੱਥੇ ਕਿੱਥੇ ਖਿਲਰੀਆਂ ਪਈਆਂ ਨੇ। ਇਹਨਾਂ ਦਾ ਕੈਮਰਾ ਬੰਦ ਕਰ, ਹੁਣ ਬੰਦ ਕਰਕੇ ਦਿਖਾਉਣ ਲੱਗੇ ਕਿਉਂਕਿ ਆਪਾਂ ਵੀਡੀਓ 'ਚ ਨਹੀਂ ਵਿਖਾ ਸਕਦੇ, ਫਿਰ ਬੰਦੇ ਦਾ ਥੋੜ੍ਹਾ ਜਿਹਾ ਡਰਾਈਵਰ ਦੀ ਬਦਨਾਮੀ ਹੋ ਜਾਂਦੀ ਇਹਦੇ ਵਿੱਚ ਵੀ ਡਰਾਈਵਰੀ ਨੂੰ ਕਰਨੀ ਆਉਂਦੀ ਨਹੀਂ, ਪਿੱਛੇ ਸਮਾਨ ਉਵੇਂ ਪਿਆ ਗੁੱਲੀਆਂ ਗਲੀਆਂ ਹੁੱਕ ਦੇ ਉੱਤੇ, ਤੇ ਇਹਨੂੰ ਪਤਾ ਹੀ ਨਹੀਂ ਕਿ ਮੈਂ ਸੰਭਾਲਣਾ ਕਿ ਨਹੀਂ ਸੰਭਾਲਣਾ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਨਵੇਂ ਬਲੌਗ 'ਚ। ਇੱਥੋਂ ਹੁਣ ਸਾਨੂੰ ਪਤਾ ਨਹੀਂ ਬਚਿਆ ਜਾਂ ਨਹੀਂ ਬਚਿਆ ਕੁਛ, ਬਾਕੀ ਨਜ਼ਾਰਾ ਬਹੁਤ ਆਇਆ ਖੇਤ 'ਚ, ਦੋ ਮਸ਼ੀਨਾਂ ਚਲਾਈਆਂ। ਤੇ ਤੇਰਾ ਏਜੰਟ ਕਿੱਥੇ ਆ ਤੇ ਡੈਡੀ ਕਿੱਥੇ ਕਾਬ ਆਏ?
गाड़ी आ रहे हैं वो गाड़ी लेकर,
ਤੇ ਆਪਣੀ ਮਸ਼ੀਨ ਤਾਂ ਉਹ ਚਲੀ ਗਈ ਸਾਹਮਣੇ, ਉਹ ਚਾਲੂ ਹੋ ਗਈ ਉੱਥੇ। ਤੇ ਆ ਆ ਵੀ ਖੜੀ ਆ।
वो मेरे पापा की गाड़ी आ रही ये, वो नहीं आ रही।
ਹਾਂ ਕਾ ਉਹ ਕੀ ਗੋਲੀਆਂ ਫਿਰ ਚੁੱਕੇ ਦਾ ਉਹ ਟਾਇਰਾਂ ਨਾਲ ਮਿੱਟੀ ਦਾ ਲਾ ਲੈਂਦੇ, ਇਹ ਕਿੱਥੇ ਲਾਈ ਏ?
ਬੁਰਦਾ ਬਾਂਗਰ ਦੱਸ ਕੇ ਦੇਣਾ ਹੈ।
ਆ ਵੇਖੋ ਜੀ ਟਾਇਰ ਫਸਾਈ ਵੇ ਕਿੱਥੇ ਟਾੜੇ ਐ। ਆ ਵੇਖੋ ਪਿਛਲਾ ਟਾਇਰ ਹੈ, ਐਸੇ ਤੁਹਾਨੂੰ ਬਾਕੀ ਵਿਖਾਣਾ ਰੇੜੇ ਟਾਇਰ ਵੇਖੋ, ਦੋ ਟਾਇਰਾਂ ਕੱਢੀ, ਬਾਕੀ ਆ ਉਹਨਾਂ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਕੱਢ ਲਈ ਆ, ਡਰਦੇ ਸੀ ਵੀ ਉਹ ਨਾ ਕਿਤੇ ਆ ਜਾ। ਆ ਇੱਥੇ ਕੀਤਾ ਨੇ ਜੀ ਇਹਨਾਂ ਨੇ, ਇੱਥੇ ਤਾਂ ਲਾਈ ਆ ਕਿਤੇ। ਆ ਦੇਖੋ ਇੱਥੇ ਕਿੰਨਾ ਰੋਡ ਖੜਾ ਵਿਹਲਾ, ਇੱਥੋਂ ਲਾਤੀ ਇਹਨੇ ਡਰਾਈਵਰ ਨੇ, ਤੁਹਾਨੂੰ ਪਤਾ ਡਰਾਈਵਰ ਕਿਹੜਾ ਹੋਊਗਾ ਮਥਾੜੂ ਤੇ। ਤੇ ਬਾਕੀ ਪਿੱਛੇ ਵੀ ਲਾਈ ਲਈ ਫਿਰ ਉਹ ਪਿੱਛਾ ਵੀ। ਤੇ ਇੱਥੋਂ ਟਰੈਕਟਰ ਪਾ ਕੇ ਦੋ ਟਰੈਕਟਰਾਂ ਕੱਢੀਏ ਕਿਉਂਕਿ ਮਿੱਟੀ ਇੱਧਰ ਦੀ ਇਦਾਂ ਦੀ ਆ, ਪੁੱਛਣ ਵੀ ਕਿਹੜੇ ਹਿਸਾਬ ਕਿਤਾਬ ਦੀ ਆ। ਉਹਦੇ ਕਿਵੇਂ ਪਾਇਆ ਭਲਾ?
ਉਹ ਕੰਮ ਬੜਾ ਤਾਂ ਬੈਂਚ ਕਰਾ ਕੇ
ਪਿਛਾ ਕਰ, ਆਹ ਟਾਇਰ ਨੀਵਾਂ ਕਰੋ, ਇਵੇਂ ਕੱਢ ਪੈਣਾ ਬਸ ਸ਼ਾਮ ਤੱਕ ਲੱਗੇ ਰਿਹਾ ਜੇ। ਬਾਹਰ ਕੱਢ, ਬਾਹਰ ਕੱਢ ਲੈ ਮਸ਼ੀਨ, ਪਿਛਾ ਕਰ, ਇੱਥੇ ਖੜਾ ਦੇ ਬਸ, ਇੱਧਰ ਟਾਇਰ ਨੀਵਾਂ ਕਰੋ,
ਉਹ ਕਾਰਡਰ ਮੇਰੇ
ਜਾਂ ਉਧਰਲੇ ਪਾਸੇ ਜੈਕ ਲਾ ਦੇ, ਉਹ ਟਾਇਰ ਨੂੰ ਜੈਕ ਲਾ ਲਾ, ਆਹ ਟਾਇਰ ਉੱਚਾ ਹੋ ਨੀਵਾਂ, ਇਵੇਂ ਕੱਢ ਥੋੜਾ ਪੈਸਾ ਸਾਰੀ ਦਿਹਾੜੀ ਲੱਗੇ ਰਿਹਾ ਜੀ। ਉਹ ਬੈਲਟ ਫੜੀ ਫਿਰਦਾ, ਇੱਕ ਤਾਂ ਬੈਲਟ ਫੜੀ ਫਿਰਦਾ ਵੀ ਗੋਰੀ, ਓਏ ਮੋੜਾ ਬੈਲਟ ਫੜੀ ਫਿਰਦਾ, ਦਾਲ ਉਹ ਚੜਾ ਬੈੜਾ ਬੈਲਟ ਨਾ ਰਹਿ ਜਾ ਕਿਤੇ ਕੱਢ ਪਾਪਾ।
ਪਰ ਉਹਨੂੰ ਕੀ ਪਤਾ ਸੀ ਯਾਰ।
ਉਹ ਤੇ ਲਾ ਇਹਨਾਂ ਲਾ ਇਹਨਾਂ ਇੱਕ।
ਕਟਰ ਪਾ ਪਵੇ ਬਾੜਾ ਬੜਾ ਬੈਲਟ ਚੜਾ ਲਈ ਪਹਿਲੋਂ ਹੈ।
ਮਿੰਟ ਲਾਇਆ, ਮਿੰਟ ਲਾਇਆ ਸੀ।
ਮਿੰਟ ਇਵੇਂ ਲੱਗਦਾ ਹੁੰਦਾ ਇਹ ਕੁਛ। ਇਹ ਵੱਟਾ ਨੇ, ਇਹ ਪੰਜਾਬ ਨਹੀਂ ਗਾ, ਐਮਪੀ ਏ। ਇਧਰ ਤੂੰ ਰਹਿਣ ਦੇ, ਨਾ ਕੱਢ, ਮੈਂ ਨਾ ਜੈਕ ਲਾ ਲੈ ਪਰਲੇ ਟਾਇਰ ਨੂੰ। ਇਹਨੇ ਮਿੱਟੀ ਕੋਈ ਨੀ ਨਿਕਲਣੀ ਤੁਹਾਡੇ ਕੋਲੋਂ, ਇੱਕ ਮਿੰਟ 'ਚ ਪੈ ਜਾਣਾ ਹੀ।
ਨਿਕਲ ਜੇਗੀ।
ਤੇ ਜਾ ਮਸ਼ੀਨ ਨਾਲ ਪਾ ਕੇ ਨਾਲ ਕਟਰ ਆ ਕਰ ਲੈ ਮਾੜਾ ਜਿਹਾ, ਬਾਹਰ ਕੱਢ ਲੈ। ਹੈਂ,
ਪਰ ਫਿਰ ਧੱਕਾ ਲਾ ਕੇ ਦੇਵਾਂਗੀ ਜੇ ਰੇਟ ਰੇਟ ਜਾਣਾ।
ਉਂਝ ਨਹੀਂ ਰੇੜਨਾ ਇਹ ਕਰੇਟ ਜ਼ਿਆਦਾ।
ਬਾਹਰ ਨਿਕਲ ਗਈ ਮਿੱਟੀ।
ਵਾਹਵਾ ਕੱਢਣੀ ਪੈਣੀ ਏ, ਵਾਹਵਾ ਕੱਢਣੀ ਪੈਣੀ ਏ।
ਕਿੰਨੀ ਨਿਕਲ ਕੱਢਣੀ।
ਖੜਾ ਮੈਂ ਰੇੜਾ ਰੇੜਾ ਤੁਸੀਂ ਮੈਨੂੰ ਦੱਸ ਦੋ ਬਾਟ ਤੇ ਖੜਾ ਮੈਂ ਬਾਹਰ ਹਲਦੀ ਦੇ
ਵਾਟ ਦੇ ਉਹ ਨਾ ਟੱਕ ਤੇ ਕੀਤਾ ਵਾਟ ਦੇ ਨਹੀਂ ਠੀਕ ਹੈ।
ਇੱਥੇ ਖੜਾ।